ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਖੰਡਵਾਦ ਦੀ ਇੱਕ ਹੋਰ ਵੀਡੀਓ ਤੁਹਾਨੂੰ ਦਿਖਾ ਦਈਏ। ਵੀਡੀਓ ਦਿਖਾਉਣ ਦਾ ਮਕਸਦ ਇਹੀ ਹੁੰਦਾ ਤਾਂ ਕਿ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਿਆ ਜਾਵੇ। ਸਾਡੇ ਗੁਰੂਆਂ ਨੇ ਵੀ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ, ਤਾਂ ਹੀ ਉਹਨਾਂ ਦੇ ਵੱਲੋਂ ਉਦਾਸੀਆਂ ਕੀਤੀਆਂ ਗਈਆਂ। ਸਿੱਖ ਧਰਮ ਦੇ ਵਾਸਤੇ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਲੋਕਾਂ ਨੂੰ ਇਸ ਚੀਜ਼ ਬਾਰੇ, ਇਤਿਹਾਸ ਬਾਰੇ ਦੇਖਣਾ ਚਾਹੀਦਾ ਕਿ ਜੋ ਸਾਡੇ ਗੁਰੂਆਂ ਨੇ ਕੁਰਬਾਨੀਆਂ ਕਰ ਦਿੱਤੀਆਂ, ਉਹਨਾਂ ਦੀ ਕੋਈ ਦੇਣ ਨਹੀਂ, ਪਰ ਉਹਨਾਂ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਸੀ, ਹਰ ਇੱਕ ਚੀਜ਼ ਦਾ ਖੰਡਨ ਕੀਤਾ ਗਿਆ ਸੀ। ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਲੋਕ ਮੁੜ ਤੋਂ ਵਹਿਮਾਂ ਭਰਮਾਂ ਦੇ ਵਿੱਚ ਫਸਦੇ ਜਾ ਰਹੇ ਨੇ। ਜਿਹੜੀ ਇਹ ਜਨਾਨੀ ਆ, ਆਪਦੇ ਆਪ ਨੂੰ ਮਾਤਾ ਕਹਾਉਂਦੀ ਹੈ ਤੇ ਰਿਵਾੜੀ ਨਾਂ ਦਾ ਇਹਦਾ ਕੋਈ ਦਰਬਾਰ ਬਣਿਆ ਹੋਇਆ ਹੈ, ਜਿਸ ਦੇ ਵਿੱਚ ਇਸ ਦੇ ਵੱਲੋਂ ਲੋਕਾਂ ਨੂੰ ਪੁੱਛਾ ਦਿੱਤੀ ਜਾਂਦੀ ਆ, ਚੌਂਕੀਆਂ ਲਗਾਈਆਂ ਜਾਂਦੀਆਂ ਨੇ। ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਨਾਨੀ ਕਿਵੇਂ ਰੰਗਾ ਰੰਗ ਪ੍ਰੋਗਰਾਮ ਬਣਾ ਰਹੀ ਹੈ ਤੇ ਉੱਥੇ ਇਹ ਤਾਂ ਸਿਰ ਘੁਮਾਉਂਦੀ ਹੋਆ ਤੇ ਜਿਹੜੇ ਹੋਰ ਜਨਾਨੀਆਂ ਆਉਂਦੀਆਂ ਨੇ, ਉਹ ਵੀ ਜਿਹੜੀ ਕਿ ਇਹਦੇ ਦਰਬਾਰ ਦੇ ਵਿੱਚ ਬੈਠੀਆਂ ਹੋਈਆਂ ਸਿਰ ਘੁਮਾਉਂਦੀਆਂ ਨਜ਼ਰ ਆ ਰਹੀਆਂ ਨੇ। ਦੂਜੇ ਪਾਸੇ ਜਿਹੜੇ ਬੰਦੇ ਜਾਂ ਮੁੰਡੇ ਇਹਦੇ ਦਰਬਾਰ ਦੇ ਵਿੱਚ ਆਏ, ਉਹ ਵੀ ਕਿਸੇ ਨਾਲੋਂ ਘੱਟ ਨਜ਼ਰ ਨਹੀਂ ਆ ਰਹੇ, ਉਹ ਵੀ ਜਨਾਨੀਆਂ ਤੋਂ ਵੱਧ ਕੇ ਆਪਣਾ ਸਿਰ ਘੁਮਾਉਂਦੇ ਨਜ਼ਰ ਆ ਰਹੇ ਨੇ। ਜਨਾਨੀਆਂ ਤਾਂ ਜਨਾਨੀਆਂ ਭਾਈ, ਬੰਦੇ ਵੀ ਹੁਣ ਤਾਂ ਇਹਨਾਂ ਪਖੰਡਬਾਜ਼ ਦੇ ਵਿੱਚ ਫਸਣ ਲੱਗ ਗਏ ਨੇ, ਕਿਉਂਕਿ ਹਮੇਸ਼ਾ ਲੋਕ ਕਹਿ ਦਿੰਦੇ ਨੇ ਵੀ ਜਨਾਨੀ ਤਾਂ ਮੂਰਖ ਹੈ, ਜਦ ਕਿ ਅੱਜ ਤੱਕ ਦੇਖਿਆ ਜਾਂਦਾ ਕਿ ਜਿਹੜੀਆਂ ਚੀਜ਼ਾਂ ਤੁਸੀਂ ਕਹਿ ਦਿੰਦੇ ਹੋ, ਪਰ ਸਭ ਤੋਂ ਅੱਗੇ ਲੇਡੀਜ਼ ਹੁੰਦੀ ਹੈ। ਪਰ ਜਿਹੜੇ ਲੋਕ ਪਖੰਡਬਾਜ਼ ਦੇ ਵਿੱਚ ਫਸ ਜਾਂਦੇ ਨੇ, ਚਾਹੇ ਉਹ ਬੰਦਾ ਚਾਹੇ ਕੋਈ ਜਨਾਨੀ ਹੈ, ਸੱਚੀ ਉਹਦੇ ਵਰਗਾ ਮੂਰਖ ਕੋਈ ਨਹੀਂ, ਜਿਹੜੇ ਤੁਹਾਨੂੰ ਚੰਗੇ ਭਲੇ ਨੂੰ, ਤੁਹਾਡੇ ਦਿਮਾਗ ਨੂੰ ਇੰਨਾ ਮਾਈਂਡ ਵਾਸ਼ ਕਰ ਦਿੰਦੇ ਨੇ ਕਿ ਤੁਹਾਨੂੰ ਲੱਗਦਾ ਕਿ ਵਾਕਈ ਇਹਨਾਂ ਪਖੰਡੀਆਂ ਦੇ ਕੋਲ ਬਹੁਤ ਕੁਝ ਹੈ, ਇਹ ਤਾਂ ਜਾਣੀ ਜਾਣ ਨੇ, ਤਾਂ ਹੀ ਇਹਨਾਂ ਨੂੰ ਸਾਡੇ ਘਰ ਦਾ ਪਤਾ। ਇਹਨਾਂ ਨੂੰ ਘਰ ਘੁਰ ਦਾ ਭਾਈ ਤੁਹਾਡੇ ਦਾ ਕੁਛ ਨਹੀਂ ਪਤਾ ਹੁੰਦਾ। ਤੁਹਾਨੂੰ ਇਹ ਪੁੱਛ ਲੈਂਦੇ ਨੇ ਕਿੱਥੋਂ ਆਏ, ਤੁਸੀਂ ਦੱਸ ਦਿੰਦੇ ਹੋ ਵੀ ਫਲਾਣੀ ਜਗ੍ਹਾ ਤੋਂ ਆਏ ਆ। ਅੱਛਾ, ਤੁਹਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ? ਤੁਸੀਂ ਕਹਿੰਦੇ ਹੋ ਹਾਂਜੀ। ਲੈ ਤੁਹਾਨੂੰ ਇੰਨੇ 'ਚ ਐਂ ਹੁੰਦਾ ਵੀ ਲੈ ਵੀ ਮਾਤਾ ਨੂੰ ਪਤਾ ਲੱਗ ਗਿਆ ਵੀ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ। ਬਾਕੀ ਤੁਸੀਂ ਗੱਲਾਂ ਆਪ ਹੀ ਕਹਿ ਦਿੰਦੇ ਹੋ ਜੀ ਸਾਡੇ ਕਲੇਸ਼ ਵੀ ਰਹਿੰਦਾ, ਸਾਡੇ ਫਲਾਣਾ ਤੰਗ ਕਰਦਾ, ਸਾਡਾ ਢਿਕੜਾ ਤੰਗ ਕਰਦਾ, ਸਾਡੇ ਘਰ ਦੇ ਵਿੱਚ ਨੌਕਰੀ ਨਹੀਂ ਮਿਲ ਰਹੀ ਕਿਸੇ ਬੱਚੇ ਨੂੰ, ਇੰਨੀਆਂ ਪੜ੍ਹਾਈਆਂ ਕਰ ਰਹੇ ਨੇ, ਕਿਸੇ ਦਾ ਬਾਹਰ ਦਾ ਨਹੀਂ ਬਣਦਾ। ਸਾਰੀ ਗੱਲ ਤੁਸੀਂ ਆਪ ਉਗਲ ਦਿੰਦੇ ਹੋ। ਫਿਰ ਮਾਤਾ ਨੇ ਤੁਹਾਨੂੰ ਕੀ ਦੱਸਣਾ ਉਹ ਘਰ ਦੇ ਵਿੱਚ ਕਿਹਦੇ ਕਲੇਸ਼ ਨਹੀਂ ਹੁੰਦਾ। ਤਾਂ ਇੱਕ ਲਾਈਨ ਜਿਹੀ ਬਣਾਈ ਹੋਈ ਆ ਵੀ ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਨਾ। ਤਾਂ ਤੁਹਾਡੇ ਵਰਗੇ ਲੋਕ ਇਹਨਾਂ ਪਖੰਡੀਆਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਆਪਣੀ ਮਿਹਨਤ ਦੀ ਕਮਾਈ ਲੁਟਾਉਂਦੇ ਨੇ, ਜਦਕਿ ਇਹਨਾਂ ਪਖੰਡੀਆਂ ਦੇ ਪੱਲੇ ਸੱਚੀ ਕੁਝ ਨਹੀਂ ਹੁੰਦਾ। ਤੁਹਾਨੂੰ ਸਿਰਫ ਇੱਕ ਵਹਿਮ ਦੇ ਰਾਹ ਦੇ ਉੱਤੇ ਪਾ ਦਿੱਤਾ ਜਾਂਦਾ ਤੇ ਤੁਸੀਂ ਜਦੋਂ ਉਸ ਵਹਿਮ ਦੇ ਰਾਹ ਦੇ ਉੱਤੇ ਤੁਰਨ ਲੱਗ ਜਾਂਦੇ ਹੋ ਤਾਂ ਤੁਹਾਨੂੰ ਪਿੱਛੇ ਚੰਗਾ ਰਾਹ ਹੀ ਨਹੀਂ ਦਿਖਦਾ, ਆਸਾ ਪਾਸਾ ਤੁਹਾਨੂੰ ਕੁਝ ਨਹੀਂ ਨਜ਼ਰ ਆਉਂਦਾ। ਤੁਹਾਨੂੰ ਲੱਗਦਾ ਕਿ ਜੋ ਵੀ ਹੈ ਇਹ ਪਖੰਡੀ ਨੇ, ਇਹਨਾਂ ਨੇ ਸਾਡੇ ਘਰ ਦਾ ਇਲਾਜ ਕਰਨਾ, ਤਾਂ ਕੁਝ ਵੀ ਇਹਨਾਂ ਦੇ ਕੋਲ ਨਹੀਂ ਹੁੰਦਾ। ਇਹਨਾਂ ਨੇ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਨੇ, ਚੰਗੀ ਮੋਟੀ ਕਮਾਈ ਕਰਦੇ ਨੇ, ਚੰਗਾ ਇਹਨਾਂ ਨੂੰ ਕੱਪੜਾ ਮਿਲਦਾ, ਚੰਗਾ ਖਾਣ ਨੂੰ ਮਿਲਦਾ, ਚੰਗਾ ਇਹਨਾਂ ਕੋਲ ਪੈਸਾ ਹੁੰਦਾ, ਤਾਂ ਇਹਨਾਂ ਦਾ ਘਰ-ਬਾਰ ਤਾਂ ਚੰਗੇ ਰੱਜੇ ਪੁੱਜਿਆਂ ਵਰਗੇ ਹੋ ਜਾਂਦੇ ਨੇ। ਤੇ ਤੁਹਾਡੇ ਵਰਗੇ ਲੋਕ ਟੂਣਿਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਨੇ, ਬਲੀਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਨੇ ਤੇ ਆਪਣੀ ਮਿਹਨਤ ਦੀ ਕਮਾਈ ਅਜਿਹੇ ਪਖੰਡੀਆਂ ਨੂੰ ਦੇਣ ਲੱਗ ਜਾਂਦੇ ਨੇ। ਤਾਂ ਇਹਨਾਂ ਪਖੰਡੀਆਂ ਤੋਂ ਬਚੋ, ਤੁਹਾਨੂੰ ਗੁੰਮਰਾਹ ਕਰਨ ਦੇ ਨਵੇਂ ਤਰੀਕੇ ਅਪਣਾਏ ਜਾਂਦੇ ਨੇ। ਜੇਕਰ ਤੁਸੀਂ ਪਖੰਡਵਾਦ ਤੋਂ ਦੂਰ ਹੋਗੇ, ਤੁਹਾਡੇ ਘਰ ਦੇ ਵਿੱਚ ਆਪਣੇ ਆਪ ਸੁੱਖ ਸ਼ਾਂਤੀ ਹੋ ਜਾਊਗੀ। ਤੁਸੀਂ ਮਿਲ ਬੈਠ ਕੇ ਗੱਲਬਾਤ ਕਰੋ। ਘਰ ਦੇ ਵਿੱਚ ਕੋਈ ਕਲੇਸ਼ ਹੁੰਦਾ, ਕੋਈ ਗੱਲਬਾਤ ਹੁੰਦੀ ਹੈ ਤਾਂ ਉਸ ਨੂੰ ਬੈਠ ਕੇ ਹੱਲ ਕੀਤਾ ਜਾ ਸਕਦਾ, ਨਾ ਕਿ ਚੁਰਾਹਿਆਂ ਦੇ ਵਿੱਚ ਪਤਾਸੇ ਰੱਖ ਕੇ ਤੁਹਾਡੇ ਹੱਲ ਹੋਣਗੇ, ਨਾ ਹੀ ਕਿਸੇ ਦੇ ਘਰ ਟੂਣਾ ਕਰਕੇ ਤੁਹਾਡਾ ਹੱਲ ਹੋਵੇਗਾ, ਨਾ ਹੀ ਕਿਤੇ ਤੁਹਾਨੂੰ ਬਲੀ ਦੇ ਕੇ ਕੋਈ ਹੱਲ ਹੋਵੇਗਾ। ਹੱਲ ਹੋਵੇਗਾ ਤਾਂ ਤੁਹਾਡੀ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ, ਤੁਹਾਡੀ ਸ਼ਾਂਤੀ ਤੇ ਬਰਕਰਾਰ ਹੈ। ਤਾਂ ਇਹਨਾਂ ਪਖੰਡੇ ਕੋਲ ਕੁਝ ਨਹੀਂ, ਸੰਕਾ ਦੀ ਤੁਹਾਡਾ ਘਰ ਹੋਰ ਵੀ ਬਰਬਾਦੀ ਦੇ ਰਾਹ ਤੇ ਤੁਰੇਗਾ। ਬਾਕੀ ਤੁਹਾਡਾ ਪਖੰਡਵਾਦ ਦੀਆਂ ਵੀਡੀਓਜ਼ ਨੂੰ ਲੈ ਕੇ ਕੀ ਕਹਿਣਾ ਹੁੰਦਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.